ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁੱਡ ਮਾਰਨਿੰਗ ਹੈ ਜੀ ਤੇ I hope ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਦੇਵੇ। ਤੇ ਜੀ ਇੱਥੇ ਹੋ ਗਿਆ ਸੀ ਜੀ ਸਵੇਰ ਦਾ ਟਾਈਮ ਤੇ ਮੈਂ ਉੱਠ ਚੁੱਕੀ ਸੀ। ਉੱਠ ਕੇ ਬਸ ਮੈਂ ਲੱਗੀ ਸੀ ਆਪਦੇ ਸਵੇਰ ਦੇ ਕੰਮ ਧੰਦੇ ਕਰਨ। ਸਵੇਰ ਦੇ ਕੰਮ ਧੰਦੇ ਕੀ ਹੁੰਦੇ ਆ ਜੀ? ਚਾਹ ਪਾਣੀ ਬਣਾਉਣਾ। ਤੇ ਬਸ ਜੀ ਮੈਂ ਲੱਗ ਗਈ ਸੀ ਚਾਹ ਬਣਾਉਣ ਤੇ ਰਿਸ਼ੂ ਸੁਨੇਹਾ ਹੋਰੀ ਸੁੱਤੇ ਪਏ ਸੀ। ਬਸ ਮੈਂ ਸਾਢੇ ਕੁ ਪੰਜ ਉੱਠ ਖੜ੍ਹੀ ਸੀ। ਸਾਢੇ ਕੁ ਪੰਜ ਉੱਠ ਖੜ੍ਹ ਕੇ ਤੇ ਬਸ ਮੈਂ ਹੈ ਨਾ ਆਪਦਾ ਫਰੈਸ਼ ਹੋ ਕੇ ਤੇ ਬਸ ਫਿਰ ਮੈਂ ਆਪਦਾ ਹੈ ਨਾ ਕੋਲਿਆਂ 'ਤੇ ਪਾਣੀ ਵਗੈਰਾ ਪਾਇਆ ਤੇ ਪਾਣੀ ਮੈਂ ਭਰਨਾ ਸੀ ਹਜੇ ਤੇ ਮੋਟਰ ਚੱਲੀ ਜਾਂਦੀ ਸੀ ਵੈਸੇ ਤਾਂ, ਤੇ ਦੂਸਰੇ ਘਰ ਵਾਲਿਆਂ ਨੇ ਛੱਡੀ ਸੀ। ਤੇ ਮੈਂ ਕਿਹਾ ਚੱਲ ਮੈਂ ਚਾਹ ਪਹਿਲਾਂ ਹੈ ਨਾ ਇਹਨਾਂ ਨੂੰ ਫੜਾ ਆਵਾਂ ਤੇ ਫਿਰ ਮੈਂ ਪਾਣੀ ਪੂਣੀ ਭਰ ਲੂੰਗੀ। ਤੇ ਇਹ ਤੋਂ ਬਾਅਦ ਫਿਰ ਹੈ ਨਾ ਇੱਥੇ ਰਿਸ਼ੂ ਤੇ ਸੁਨੇਹਾ ਹੈ ਨਾ ਚੱਲੇ ਸੀ, ਨਹਾ ਲਏ ਸੀ, ਮੰਦਰ ਚੱਲੇ ਸੀ ਤੇ ਮੈਂ ਨਹਾਉਣਾ ਸੀ ਹਜੇ ਤੇ ਮੈਂ ਨਾ ਆਪਦੇ ਕੱਪੜੇ ਕੱਢ ਰਹੀ ਸੀ ਇੱਥੇ। ਤੇ ਰਿਸ਼ੂ ਦੀ ਨਾ ਇੱਥੇ ਚੱਪਲ ਵੀ ਟੁੱਟਣ ਵਾਲੀ ਸੀ ਹੈ ਨਾ, ਤੇ ਮੈਨੂੰ ਕਹੀ ਜਾਂਦਾ ਸੀ ਕੱਲ੍ਹ ਦਾ, ਕਹਿੰਦਾ ਚੱਪਲ ਟੁੱਟਣ ਵਾਲੀ ਆ। ਤੇ ਮੈਂ ਕਿਹਾ ਚੱਲ ਕੋਈ ਨਾ, ਆਪਾਂ ਸ਼ਹਿਰ ਲਿਆਵਾਂਗੇ ਨਵੀਆਂ। ਤੇ ਮੈਂ ਨਾ ਇੱਥੇ ਸਲਵਾਰ ਦੀ ਥੋੜ੍ਹੀ ਜਿਹੀ ਨਾ ਸਿਉਣ ਉਧੜੀ ਹੋਈ ਸੀ ਤੇ ਫਿਰ ਮੈਂ ਉਹਨੂੰ ਸਟਿੱਚ ਕਰਨ ਲਈ ਲੱਗ ਗਈ ਸੀ ਕੱਪੜੇ ਦੀ। ਮੈਂ ਕਿਹਾ ਚੱਲ ਵੀ ਸਟਿੱਚ ਕਰ ਦਿੰਦੀ ਹਾਂ। ਤੇ ਇੱਥੇ ਫਿਰ ਰਿਸ਼ੂ ਆ ਗਿਆ ਸੀ ਤੇ ਰਿਸ਼ੂ ਆਇਆ ਸੀ ਹੈ ਨਾ, ਮੈਥੋਂ ਕਹਿੰਦਾ ਸੀ ਵੀ ਚੱਪਲਾਂ ਦੇ ਦੇ, ਹੋਰ ਹੈਗੀਆਂ ਤਾਂ। ਕਹਿੰਦਾ ਮੇਰੀ ਚੱਪਲ ਦੀ ਬੱਦਰੀ ਟੁੱਟ ਗਈ। ਤੇ ਮੈਂ ਕਿਹਾ ਵੀ ਇੱਥੇ ਹੀ ਹੋਣਗੀਆਂ, ਦੇਖ ਲਾ ਡੱਬੇ ਵਗੈਰਾ ਦੇ ਵਿੱਚ। ਤੇ ਮੈਂ ਇੱਧਰ ਹੈ ਨਾ ਉਹਦਾ ਕੈਂਚੀ ਨਾਲ ਧਾਗੇ ਧੁੱਗੇ ਕੱਟੀ ਜਾਂਦੀ ਸੀ। ਫਿਰ ਮੈਂ ਇੱਥੇ ਇਹਨੂੰ ਦੇਖੀ ਜਾਂਦੀ ਸੀ ਤੇ ਪਿੰਜਰਾ ਨਾ ਵੈਸੇ ਬੰਦ ਕਰ ਰੱਖਿਆ ਸੀ ਇਹਨਾਂ ਨੇ ਤੇ ਹੈ ਨਾ ਮੈਂ ਕਿਹਾ ਕਿਤੇ ਵੀ ਚੂਹੀ ਚਾਈ ਆ ਗਈ ਕੋਈ ਤੇ ਵੀ ਬੰਦ ਪਿਆ ਤੇ ਪਤਾ ਨਹੀਂ ਸੁਨੇਹਾ ਤੋਂ ਬੰਦ ਹੋ ਗਿਆ ਹੋਊਗਾ। ਤੇ ਮੈਂ ਇੱਥੇ ਇਹਨੂੰ ਚੱਪਲ ਆ ਦੇਖੋ ਜੀ ਟੁੱਟ ਗਈਆਂ ਇਹਦੀਆਂ, ਪਿੱਛੋਂ ਵੀ ਘਸ ਗਈਆਂ ਤੇ ਹੈ ਨਾ ਮੂਹਰੋਂ ਵੀ ਬੱਦਰੀ ਟੁੱਟ ਗਈ। ਤੇ ਮੈਂ ਇਹਨੂੰ ਫਿਰ ਚੱਪਲ ਲੱਭ ਕੇ ਦਿੱਤੀ ਤੇ ਮੈਂ ਕਿਹਾ ਵੀ ਚੱਲ ਦੇ ਦਿੰਦੀ ਹਾਂ। ਫਿਰ ਮੈਂ ਇਹਨੂੰ ਲੱਭ ਲੁੱਭ ਕੇ ਦਿੱਤੀ ਤੇ ਹੈ ਨਾ ਮੈਂ ਕਿਹਾ ਚੱਲ ਵੀ ਉੱਪਰ ਪੇਟੀ 'ਤੇ ਚੜ੍ਹ ਕੇ ਦੇਖ, ਥੱਲੇ ਤਾਂ ਹੈ ਨਹੀਂ ਸੀ। ਤੇ ਬਸ ਜੀ ਫਿਰ ਮੈਂ ਉਹਨੂੰ ਚੱਪਲਾਂ ਦੇ ਤੀਆਂ ਸੀ ਤੇ ਇਹ ਇਹਨੇ ਚੱਪਲਾਂ ਪਾ ਲਈਆਂ ਸੀ। ਉਦੋਂ ਬਾਅਦ ਫਿਰ ਇੱਥੇ ਮੈਂ ਪ੍ਰੈਸ ਲਾਈ ਹੋਈ ਸੀ ਤੇ ਮੈਂ ਕਰਨੀ ਸੀ ਰਿਸ਼ੂ ਦੀ ਵਰਦੀ ਪ੍ਰੈਸ। ਤੇ ਮੈਂ ਨਾ ਪੂਰੀਆਂ ਬਾਹਾਂ ਦੀ ਬਾ ਸ਼ਰਟ ਕੀਤੀ ਸੀ ਫੁੱਲ ਬਾਜੂ ਦੀ, ਇਹਦੀ ਪ੍ਰੈਸ ਵਾਈਟ ਕਲਰ ਦੀ। ਤੇ ਹਾਊਸ ਉਹਦਾ ਯੂਨੀਫਾਰਮ ਪਾਉਂਦੇ ਬੁੱਧਵਾਰ ਨੂੰ, ਤੇ ਪਰ ਮੈਂ ਇਹਨੂੰ ਕਿਹਾ, ਮੈਂ ਕਿਹਾ ਚੱਲ ਵੀ ਪੂਰੀ ਬਾਹਾਂ ਦੀ ਪਾ ਜਾ ਫੁੱਲ ਬਾਜੂ ਦੀ, ਕਿਉਂਕਿ ਠੰਡ ਆ। ਤੇ ਪਰ ਇਹਨੇ ਪਾਈ ਨਹੀਂ ਹੈ ਨਾ, ਬਸ ਦੋ ਹੈ ਨਾ ਟੀ ਸ਼ਰਟਾਂ ਹਾਫ ਬਾਜੂ ਦੀਆਂ ਪਾ ਲਈਆਂ ਤੇ ਬਸ ਉੱਪਰ ਦੀ ਤੀਜੀ ਹਾਫ ਬਾਜੂ ਦੀ ਹਾਊਸ ਜਿਹੜੀ ਹੁੰਦੀ ਹੈ ਸ਼ਰਟ ਉਹ ਪਾ ਲਈ, ਟੀ ਸ਼ਰਟ।
ਅਤੇ ਮੈਂ ਇਹਨੂੰ ਕਿਹਾ ਵੀ, ਮੈਂ ਕਿਹਾ ਵੀ ਨੀਚੋਂ ਦੀ ਤਾਂ ਚੱਲ ਹੈ ਨਾ ਪਾ ਜਾ ਤੂੰ ਅਤੇ ਉੱਪਰ ਦੀ ਵੀ ਫੁੱਲ ਬਾਜੂ ਦੀ ਪਾ ਜਾ, ਪਰ ਇਹ ਮੰਨਿਆ ਨਹੀਂ। ਅਤੇ ਬਸ ਹੈ ਨਾ ਅੱਜ ਕੱਲ੍ਹ ਦੇ ਬੱਚੇ ਬਾਹਲੇ ਹੈ ਨਾ ਉਹ ਜਿੱਦੀ ਹੋਏ ਪਏ ਆ ਵੀ ਗੱਲ ਨਹੀਂ ਮੰਨਦੇ ਹੈਗੇ ਵੀ ਹੈ ਨਾ ਜਦੋਂ ਵੀ ਪੇਰੈਂਟਸ ਨੇ ਕਿਹਾ ਵੀ ਆਹ ਪਾ ਲਾ ਅਤੇ ਪਰ ਆਏਂ ਬਸ ਦੂਜਿਆਂ ਦੀ ਰੀਸ ਕਰਦੇ ਆ ਵੀ ਉਹ ਹੈ ਨਾ ਵੀ ਹਾਊਸ ਡਰੈਸ ਪਾ ਕੇ ਆਉਂਦੇ ਦੂਜੇ ਮੁੰਡੇ, ਵੀ ਮੈਂ ਵੀ ਉਹੀ ਪਾ ਕੇ ਜਾਵਾਂ। ਵੀ ਆਪਦਾ ਠੰਡ ਦਾ ਨਹੀਂ ਦੇਖਦੇ ਹੈਗੇ ਵੀ ਹੈ ਨਾ ਵੀ ਠੰਡ ਲੱਗ ਗਈ ਤਾਂ ਮੁੜ ਕੇ ਬਿਮਾਰ ਹੋਣਗੇ, ਫਿਰ ਐਵੇਂ ਦਵਾਈਆਂ 'ਤੇ ਖਰਚੇ ਵਧ ਹੀ ਜਾਂਦੇ ਜਦੋਂ ਆਪਾਂ ਦਵਾਈ ਬੂਟੀ ਲੈਂਦੇ ਹਾਂ ਹੈ ਨਾ, ਕਿਉਂਕਿ ਪੰਜਾਹ ਸੱਠ ਤੋਂ ਘੱਟ ਤਾਂ ਦਵਾਈ ਨਹੀਂ ਦਿੰਦਾ ਕੋਈ ਵੀ, ਅਤੇ ਟੀਕਾ ਜੇ ਲਾਉਂਦੇ ਆ ਤਾਂ ਸੌ ਰੁਪਈਆ ਲੈ ਲੈਂਦੇ ਆ ਟੀਕਾ ਲਾ ਕੇ। ਅਤੇ ਮੈਂ ਹੁਣ ਉੱਦਣ ਸੁਨੇਹਾ ਨੂੰ ਉਲਟੀਆਂ ਲੱਗ ਗਈਆਂ ਸੀ, ਉੱਦਣ ਵੀ ਮੈਂ ਦਵਾਈ ਦਵਾ ਕੇ ਲਈ ਆਈ ਹੋਇਆ। ਪਹਿਲਾਂ ਇੱਕ ਦਿਨ ਸੌ ਰੁਪਈਆ ਲਿਆ, ਦੂਜੇ ਦਿਨ ਫਿਰ ਲੈ ਕੇ ਫਿਰ ਪੰਜਾਹ ਰੁਪਏ ਦੀ ਦਿੱਤੀ, ਆਈਂ ਡੇਢ ਦੋ ਸੌ ਰੁਪਈਆ ਲੱਗ ਜਾਂਦਾ ਦੋ ਦੋ ਤਿੰਨ ਦਿਨਾਂ 'ਚ। ਅਤੇ ਪਰ ਬੱਚੇ ਕਿੱਥੇ ਮੰਨਦੇ, ਬੱਚੇ ਕਿਸੇ ਦਾ ਕਹਿਣਾ ਕੁਹਣਾ ਨਹੀਂ ਮੰਨਦੇ ਹੈਗੇ। ਅਤੇ ਉਹਨਾਂ ਨੂੰ ਐਂ ਨਹੀਂ ਵੀ ਹੈ ਨਾ ਠੰਡ ਦੇ ਵਿੱਚ ਸਾਡੇ ਪੇਰੈਂਟਸ ਸਾਨੂੰ ਕਹਿੰਦੇ ਆ ਵੀ ਠੰਡ ਦੇ ਵਿੱਚ ਹੈ ਨਾ ਆਪਦੀ ਕੇਅਰ ਕਰਨੀ ਚਾਹੀਦੀ ਹੈ, ਅਤੇ ਬਾਕੀ ਬੱਚਿਆਂ ਦੀ ਰੀਸ ਕਰਦੇ ਰਹਿੰਦੇ। ਮੈਂ ਕਿਹਾ ਵੀ, ਮੈਂ ਕਿਹਾ ਤੇਰੇ ਪ੍ਰਿੰਸੀਪਲ ਨੇ ਤੈਨੂੰ ਕਹਿ ਦੇਣਾ ਵੀ ਵੀ ਫੁੱਲ ਬਾਜੂ ਦੀ ਤੂੰ ਪਾ ਕੇ ਨਹੀਂ ਆਇਆ, ਅਤੇ ਬਸ ਮੰਨਿਆ ਨਹੀਂ। ਫਿਰ ਮੈਂ ਇੱਥੇ ਬਸ ਉਹਦੀ ਹੈ ਨਾ ਪੈਂਟ ਪ੍ਰੈਸ ਕਰਕੇ ਦੇਣ ਚਲੀ ਗਈ ਸੀ ਅਤੇ ਹੈ ਨਾ ਮੈਂ ਕਿਹਾ ਚੱਲ ਲੈ ਪੈਂਟ ਪਾ ਲਾ ਫਿਰ, ਅਤੇ ਪੱਗ ਪੁੱਗ ਉਹ ਬੰਨ੍ਹਣ ਲੱਗਿਆ ਹੋਇਆ ਸੀ ਆਪਦੀ, ਅਤੇ ਮੈਂ ਇੱਥੇ ਫਿਰ ਹੈ ਨਾ ਪ੍ਰੈਸ ਐਂ ਛੱਡ ਗਈ ਸੀ ਚੱਲਦੀ, ਅਤੇ ਮੈਂ ਸ਼ਰਟ ਕਰਨੀ ਸੀ ਇਹਦੀ। ਫਿਰ ਮੈਂ ਹੈ ਨਾ ਮੈਂ ਕਿਹਾ ਚੱਲ ਸ਼ਰਟ ਕਰਕੇ ਰੱਖ ਦਿੰਦੀ ਹਾਂ ਵੀ ਕੀ ਪਤਾ ਇਹਦਾ ਹੈ ਨਾ ਕਦੋਂ ਪਾਉਣ ਲੱਗ ਜੇ ਇਹ। ਅਤੇ ਬਸ ਜੀ ਇੱਥੇ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ ਨਾਸ਼ਤਾ ਬਣਾਉਣ। ਅਤੇ ਜੀ ਇੱਥੇ ਮੈਂ dal ਵਾਲੀਆਂ ਰੋਟੀਆਂ ਬਣਾਉਣ ਲੱਗੀ ਸੀ ਨਾਸ਼ਤਾ ਜੀ, ਤੁਸੀਂ ਵੀ ਕਰ ਲਓ ਨਾਸ਼ਤਾ ਜੀ ਆ ਕੇ। ਅਤੇ ਇੱਥੇ ਰਿਸ਼ੂ ਦੀ ਚਾਹ ਪਾ ਕੇ ਰੱਖਤੀ ਸੀ, ਸੁਨੇਹਾ ਨੇ ਆਪਦੀ ਵੀ ਲੈ ਗਈ ਸੀ, ਕਿਉਂਕਿ ਨਾ ਅਸੀਂ ਰਾਤ ਰੋਟੀ ਨਹੀਂ ਖਾਧੀ, ਪਤਾ ਨਹੀਂ ਕੀ ਹੋਇਆ ਮਨ ਨੂੰ, ਮੇਰੇ ਨੂੰ ਵੀ ਨਹੀਂ ਜੀਅ ਕੀਤਾ ਰੋਟੀ ਦਾ ਅਤੇ ਸੁਨੇਹਾ ਦਾ ਵੀ ਨਹੀਂ ਜੀਅ ਕੀਤਾ। ਬਸ ਰਿਸ਼ੂ ਜੋਗੀ ਲਾਤੀ ਸੀ ਰੋਟੀ ਮੈਂ ਹੈ ਨਾ, ਅਤੇ ਇੱਕ ਰੋਟੀ ਦਾ ਆਟਾ ਬਚਿਆ ਸੀ, ਫਿਰ ਮੈਂ ਉਹ ਆਪਦੇ ਜੋਗੀ ਲਾ ਲਈ ਸੀ। ਅਤੇ ਬਸ ਮੈਂ ਇੱਥੇ ਫਿਰ dal ਵਾਲੀਆਂ ਰੋਟੀਆਂ ਲਾ ਰਹੀ ਸੀ। ਅਤੇ ਬਸ ਨਾਸ਼ਤਾ ਵਗੈਰਾ ਬਣਾ ਕੇ ਇੱਧਰ ਦੇਖੋ ਜੀ ਹੈ ਨਾ ਰਿਸ਼ੂ ਨੇ ਕਿਵੇਂ ਖਲਾਰਾ ਪਾਇਆ, ਅਤੇ ਸੁਬਾਹ ਸੁਬਾਹ ਐਂ ਖਲਾਰਾ ਪਾ ਕੇ ਜਾਂਦਾ ਬਸ ਹੈ ਨਾ, ਜਿੰਨਾ ਮਰਜ਼ੀ ਇਹਨੂੰ ਸਮੇਟ ਦਿਉ ਵੀ ਸੈੱਟ ਕਰ ਦਿਉ ਹੈ ਨਾ, ਫਿਰ ਵੀ ਖਲਾਰਾ ਪਾਈ ਜਾਂਦਾ। ਅਤੇ ਪੇਚਕਸ ਵਗੈਰਾ, ਪੈਨਸਲਾਂ, ਐਂ ਪੱਗ ਪੁੱਗ ਠੀਕ ਕਰਦਾ ਅਤੇ ਐਂ ਰੱਖ ਦਿੰਦਾ। ਅਤੇ ਇੱਥੇ ਅਸੀਂ ਫੁੱਲ ਰੱਖੇ ਸੀ ਗੇਂਦੇ ਦੇ ਹੈ ਨਾ, ਥੋੜ੍ਹਾ ਜਿਹਾ ਉਹ ਕਰਕੇ ਪਰੋ ਕੇ, ਅਤੇ ਮੈਂ ਕਿਹਾ ਵੀ ਆਹ ਦੂਜਾ ਪਰੋ ਕੇ ਨਹੀਂ, ਸੋਰੀ, ਕੀ ਕਹਿੰਦੇ ਹੁੰਦੇ ਉਹਨੂੰ, ਫੁੱਲ ਨੂੰ ਹੈ ਨਾ, ਸਾਰਿਆਂ ਨੂੰ ਖੋਲ੍ਹ ਕੇ ਜੇ ਰੱਖਤਾ ਸੀ ਅਤੇ ਵੀ ਆਪਾਂ ਬੀਜ ਦਾਂਗੇ। ਅਤੇ ਇੱਥੇ ਬਲੂੰਗੜੇ ਦੇਖੋ ਜੀ ਹੈ ਨਾ, ਬੈਠੇ ਆ ਇੱਥੇ ਅਤੇ ਧੁੱਪ ਸੇਕ ਰਹੇ ਆ ਇਹ, ਅਤੇ ਬਸ ਇੱਥੇ ਹੀ ਰਹਿੰਦੇ ਆ, ਐਂ ਦੇਖਦੇ ਰਹਿੰਦੇ ਆ। ਅਤੇ ਉਦੋਂ ਬਾਅਦ ਹੈ ਨਾ ਇੱਥੇ ਫਿਰ ਮੈਂ ਲੱਗ ਗਈ ਸੀ ਇੱਥੇ ਹੈ ਨਾ ਘਰ ਦੇ ਕੰਮ ਕੰਮ ਧੰਦੇ ਕਰਨ। ਤੁਹਾਨੂੰ ਪਤਾ ਹੀ ਹੈ ਡੇਲੀ ਰੂਟੀਨ ਦੇ ਸੌ ਕੰਮ ਧੰਦੇ ਹੁੰਦੇ ਆ। ਅਤੇ ਇੱਥੇ ਮੈਂ ਨਾ ਥੋੜ੍ਹਾ ਜਿਹਾ ਗਰਮ ਪਾਣੀ ਧਰਿਆ ਸੀ ਅਤੇ ਮੈਂ ਪੌਣੇ ਭਿਉਣੇ ਸੀ ਗਰਮ ਪਾਣੀ ਦੇ ਵਿੱਚ, ਅਤੇ ਮੈਂ ਕਿਹਾ ਚੱਲ ਗਰਮ ਪਾਣੀ ਦੇ ਵਿੱਚ ਭਿਉਂ ਦਿੰਦੀ। ਅਤੇ ਮੈਂ ਸਰਫ ਪਾ ਲਿਆ ਸੀ ਉੱਥੋਂ ਬਾਲਟੀ ਦੇ ਵਿੱਚ ਅਤੇ ਸੁਨੇਹਾ ਪੋਚੇ ਲਾਈ ਜਾਂਦੀ ਸੀ, ਅਤੇ ਮੈਂ ਗਰਮ ਪਾਣੀ ਦੇ ਵਿੱਚ ਸਰਫ ਪਾ ਕੇ ਅਤੇ ਇਹ ਤੋਂ ਬਾਅਦ ਮੈਂ ਇਹਦੇ 'ਚ ਪੌਣੇ ਭਿਉਂ ਦੂੰਗੀ। ਕੁਛ ਬਾਹਰ ਪਏ ਸੀ ਟੰਗੇ ਹੋਏ ਅਤੇ ਕੁਛ ਅੰਦਰ ਪਏ ਸੀ। ਬਸ ਮੈਂ ਇਹਨੂੰ ਵੀ ਭਿਉਂ ਕੇ ਰੱਖ ਦੂੰਗੀ ਪਾਣੀ ਦੇ ਵਿੱਚ ਪੌਣਿਆਂ ਨੂੰ। ਅਤੇ ਹੈ ਨਾ ਉਹ ਤੋਂ ਬਾਅਦ ਫਿਰ ਇੱਥੇ ਹੈ ਨਾ ਹੋ ਗਿਆ ਸੀ ਗਿਆਰਾਂ ਬਾਰਾਂ ਵਜੇ ਦਾ ਟਾਈਮ ਸੀ ਅਤੇ ਅਸੀਂ ਬਾਹਰ ਬੈਠੇ ਸੀ, ਅਤੇ ਇੱਥੇ ਬਿੱਲੀ ਦੇਖੋ ਜੀ ਕਿੱਥੇ ਚੜ੍ਹੀ ਬੈਠੀ ਆ, ਅਤੇ ਸੁਨੇਹਾ ਨੇ ਸ਼ੂਟ ਕਰ ਲਈ ਇੱਥੇ ਵੀ ਵੀਡੀਓ। ਅਤੇ ਇਹ ਤੋਂ ਬਾਅਦ ਜੀ ਹੈ ਨਾ ਇੱਥੇ ਮੈਂ ਸਬਜ਼ੀ ਬਣਾਉਣ ਲੱਗ ਗਈ ਸੀ ਆਲੂਆਂ ਦੀ, ਇਕੱਲੇ ਆਲੂ ਬਣਾਏ ਸੀ ਅਤੇ ਮੈਂ ਇੱਧਰ ਆਟਾ ਉਟਾ ਗੁੰਨ ਕੇ ਰੱਖਤਾ ਸੀ। ਅਤੇ ਬਸ ਜੀ ਇੱਥੇ ਆਟਾ ਗੁੰਨਤਾ ਸੀ, ਸਬਜ਼ੀ ਨੂੰ ਤੜਕਾ ਲਾਤਾ ਸੀ, ਸੀਟੀਆਂ ਆਈ ਜਾਂਦੀਆਂ ਸੀ, ਤੁਸੀਂ ਦੇਖ ਹੀ ਰਹੇ ਹੋ। ਅਤੇ ਜੀ ਇੱਥੇ ਆਟਾ ਵੀ ਗੁੰਨ ਲਿਆ ਸੀ ਮੈਂ ਅਤੇ ਸਬਜ਼ੀ ਵੀ ਧਰਤੀ ਸੀ। ਅਤੇ ਸਬਜ਼ੀ ਧਰ ਕੇ ਅਤੇ ਉਦੋਂ ਬਾਅਦ ਹੈ ਨਾ ਬਸ ਮੈਂ ਰੋਟੀ ਰਹਿੰਦੀ ਸੀ, ਰੋਟੀ ਫਿਰ ਮੈਂ ਬਣਾਉਂਗੀ ਦੁਪਹਿਰੇ, ਅਤੇ ਕਿਉਂਕਿ ਦੁਪਹਿਰੇ ਡੇਢ ਦੋ ਵਜੇ ਹੈ ਨਾ, ਹਜੇ ਤਾਂ ਬਾਰਾਂ ਕੁ ਵਜੇ ਸੀ, ਅਤੇ ਮੈਂ ਕਿਹਾ ਚਲੋ ਵੀ ਆਟਾ ਉਟਾ ਗੁੰਨ ਕੇ ਤਿਆਰੀ ਕਰਕੇ ਰੱਖ ਦਿੰਦੇ। ਅਤੇ ਬਸ ਜੀ ਇੱਥੇ ਕਰਦੇ ਆਪਾਂ ਵੀਡੀਓ the and. ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਵੀਰ ਭੈਣ ਸਾਡੇ ਚੈਨਲ ਦੇ ਉੱਪਰ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ, ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ, ਅਤੇ ਕਿਉਂਕਿ ਤੁਹਾਡੇ ਸਪੋਰਟ ਨਾਲ ਹੀ ਅਸੀਂ ਅੱਗੇ ਵਧਣਾ ਅਤੇ ਤੁਸੀਂ ਸਾਨੂੰ ਜਿੰਨਾ ਸਪੋਰਟ ਕਰੋਗੇ ਉਨਾ ਹੀ ਸਾਨੂੰ ਫਾਇਦਾ ਹੋਊਗਾ। ਅਤੇ ਬਸ ਜੀ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਜੀ, ਮਿਲਦੇ ਹਾਂ ਕੱਲ੍ਹ ਵਾਲੇ।